ਲਓ ਜੀ, ਕੁਝ ਸਾਲ ਪਹਿਲਾਂ ਸਰਕਾਰ ਆਪਣੀ ਸਰਕਾਰ ਨੇ ਇੱਕ ਚੰਦ ਚਾੜ੍ਹਿਆ ਸੀ ਤੇ ਉਹ ਚੰਦ ਚਾੜ੍ਹਿਆ, ਹੁਣ ਇੱਕ ਦੁਬਾਰੇ ਨਵਾਂ ਚੰਦ ਹੋਰ ਚੜ੍ਹ ਗਿਆ। ਉਹ ਤੁਹਾਨੂੰ ਸਾਰੀ ਗੱਲ ਦੱਸਾਂਗੇ, ਬਣੇ ਰਹੋ ਇਸ ਵੀਡੀਓ ਦੇ ਨਾਲ। ਉਹ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਰਿਕੁਐਸਟ ਕਰੂੰਗਾ ਵੀ ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਨਾਲ ਹੀ ਸਾਡਾ YouTube channel G S G P V ਅਠਾਈ ਵਾਲਿਆਂ ਦਾ ਸਬਸਕ੍ਰਾਈਬ ਕਰ ਲਿਓ, ਤਾਂ ਕਿ ਕੋਈ ਵੀ ਅਸੀਂ ਮੋਟੀਵੇਸ਼ਨ ਵੀਡੀਓ ਬਣਾਈਏ ਸਭ ਤੋਂ ਪਹਿਲਾਂ ਤੁਹਾਡੇ ਕੋਲ ਆਵੇ। ਹੁਣ ਤੁਹਾਨੂੰ ਦੱਸਣ ਉਹ ਉਹ ਤੁਹਾਨੂੰ ਗੱਲ ਦੱਸਣ ਲੱਗੇ ਹਾਂ, ਸਰਕਾਰ ਨੇ ਜਿਹੜਾ ਇੱਕ ਨਵਾਂ ਚੰਦ ਚਾੜ੍ਹਿਆ। ਜਦੋਂ ਤੁਸੀਂ ਆਪਦੇ ਬੱਚੇ ਨੂੰ ਸਕੂਲ ਦੇ ਵਿੱਚ, ਚਾਹੇ ਪ੍ਰਾਈਵੇਟ ਹੋਵੇ ਚਾਹੇ ਸਰਕਾਰੀ ਹੋਵੇ, ਸਕੂਲ ਕੋਈ ਵੀ ਹੋਵੇ, ਜਦੋਂ ਵੀ ਸਕੂਲ ਦੇ ਵਿੱਚ ਐਡਮਿਸ਼ਨ ਕਰਾਉਣ ਜਾਂਦੇ ਹੋ ਤਾਂ ਤੁਹਾਨੂੰ ਕਿਸੇ ਗੱਲ ਦਾ ਕੋਈ ਸਾਹਮਣਾ ਕਰਨਾ ਨਹੀਂ ਹੈਗਾ। ਕੋਈ ਇਸ ਗੱਲ ਦਾ ਸਾਹਮਣਾ ਕਰਿਆ ਨਹੀਂ ਤੁਸੀਂ ਨੇ, ਪਰ ਹੁਣ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ। ਕਿਵੇਂ ਦਾ ਸਾਹਮਣਾ ਕਰਨਾ ਕਿਵੇਂ ਪੈ ਸਕਦਾ, ਤੁਹਾਨੂੰ ਸਾਰੀ ਗੱਲ ਇੱਥੇ ਆ ਕੇ ਪਤਾ ਲੱਗਣੀ ਆ ਵੀ ਇਸ ਆਧਾਰ ਕਾਰਡ ਦੇ ਉੱਪਰ ਹੁਣ ਜਿਹੜਾ ਲਾਗੂ ਨਵਾਂ ਰੂਲ ਕੀਤਾ, ਇਸ ਰੂਲ ਦੇ ਵਿੱਚ ਇਹ ਕਿਹੜਾ ਤੁਹਾਡਾ ਬਲੱਡ ਰਿਲੇਸ਼ਨ ਖਤਮ ਕਰਤਾ, ਤੁਹਾਡਾ ਜੋ ਵੀ ਬਲੱਡ ਰਿਲੇਸ਼ਨ ਸੀ ਖਤਮ ਕਰਤਾ। ਜਦੋਂ ਵੀ ਤੁਸੀਂ ਆਪਣਾ ਆਧਾਰ ਕਾਰਡ ਲੈ ਕੇ, ਆਪਦੇ ਬੱਚੇ ਦਾ ਆਧਾਰ ਕਾਰਡ ਲੈ ਕੇ ਜਾਂਦੇ ਹੋ ਤਾਂ ਤੁਹਾਨੂੰ ਟੀਚਰ ਸਾਹਿਬਾਨ ਜਾਂ ਪ੍ਰਿੰਸੀਪਲ ਇਹ ਤੁਹਾਨੂੰ ਇਹ ਪੁੱਛਿਆ ਕਰਨਗੇ ਵੀ ਇਹ ਬੱਚੇ ਦੇ ਮਦਰ ਫਾਦਰ ਦਾ ਕੀ ਨਾਮ ਹੈ, ਪੇਰੈਂਟਸ ਦਾ ਨਾਮ ਤੁਹਾਨੂੰ ਪੁੱਛਿਆ ਕਰਨਗੇ। ਤੁਸੀਂ ਆਪ ਦੋਏ ਹੱਥ ਜੋੜ ਕੇ ਕਿਹਾ ਕਰੋਗੇ ਵੀ ਇਹ ਸਾਡਾ ਬੱਚਾ ਜੀ, ਇਹ ਸਾਡਾ ਬੱਚਾ ਇਹ। ਨਾਲੇ ਤਾਂ ਉੱਤੇ ਹਾਸੀ ਆਇਆ ਕਰੂਗੀ, ਨਾਲੇ ਹੱਸਿਆ ਕਰੋਗੇ, ਨਾਲੇ ਐਡਮਿਸ਼ਨ ਕਰਵਾਇਆ ਕਰੋਗੇ। ਹੁਣ ਜਿਹੜਾ ਆਧਾਰ ਕਾਰਡ 'ਤੇ ਨਵਾਂ ਸਿਸਟਮ ਲਾਗੂ ਕਰਿਆ, ਇਹਦੇ ਵਿੱਚ ਇਹ ਕਰਤਾ ਬੱਚੇ ਦੇ ਆਧਾਰ ਕਾਰਡ 'ਤੇ ਕਿਸੇ ਦੇ ਕਿਸੇ ਵੀ ਬੱਚੇ ਦੇ ਆਧਾਰ ਕਾਰਡ 'ਤੇ ਪੇਰੈਂਟਸ ਦਾ ਨਾਮ ਜਮ੍ਹਾਂ ਸਾਫ਼ ਕਰਤਾ, ਕੱਟਤਾ, ਸਿਰਫ ਇਕੱਲਾ ਇੱਕ ਐਡਰੈਸ ਹੀ ਰਹੂਗਾ, ਬਾਕੀ ਉਹਦੇ ਪੇਰੈਂਟਸ ਦਾ ਨਾਮ ਕਿਸੇ ਦਾ ਨਹੀਂ ਆਉਣਾ ਹੈਗਾ। ਹੁਣ ਤੁਹਾਨੂੰ ਇਹ ਆਪ ਦੱਸਣਾ ਪਿਆ ਕਰੂਗਾ ਵੀ ਇਹ ਸਾਡਾ ਬੱਚਾ ਜੀ, ਤੁਹਾਨੂੰ ਹੱਥ ਜੋੜ ਕੇ ਦੱਸਣਾ ਪਿਆ ਕਰੂ ਵੀ ਸਾਡਾ ਬੱਚਾ ਇਹ। ਇਹ ਵੀਡੀਓ ਅੱਗੇ ਸ਼ੇਅਰ ਤੋਂ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਹੋਰ ਵੀ ਪੇਰੈਂਟਸ ਨੂੰ ਪਤਾ ਲੱਗ ਸਕੇ ਵੀ ਸਾਡੇ ਨਾਲ ਹੁਣ ਆਹ ਕੰਮ ਹੋਣ ਹੋਣਾ ਸ਼ੁਰੂ ਹੋ ਚੁੱਕਿਆ। ਠੀਕ ਹੈ ਜੀ, ਇਹ ਅੱਗੇ ਤੋਂ ਅੱਗੇ ਮੇਰੀ ਵੀਡੀਓ ਜ਼ਰੂਰ ਸ਼ੇਅਰ ਕਰਿਓ।